Dhan Guru Gobind Singh Ji channel subscribe ਕਰ ਲਿਓ ਪਿਆਰਿਓ। ਇਸ ਜਗ੍ਹਾ ਤੇ ਬੈਠ ਕੇ ਨਾਮ ਜਪਿਆ ਜੇ। 11 ਪਾਠ ਕਰਨੇ ਆ, ਦਸ਼ਮੇਸ਼ ਪਿਤਾ ਦੀ ਖੁਦ ਭਵਿੱਖਬਾਣੀ ਕਰਕੇ ਗਏ ਆ। ਜੋ ਮਨ ਚ ਆਇਆ ਤੁਹਾਡਾ ਹੋਣਾ ਬਸ, ਕਰਮਾਂ ਵਾਲੇ ਇਸ ਸਥਾਨ ਤੇ ਜਾ ਕੇ ਪਾਠ ਕਰਦੇ ਆ। ਸੋ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ, ਕਿਹੜਾ ਅਸਥਾਨ ਹੈ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਦੋਂ ਵੀ ਗੱਲ ਚੱਲਦੀ ਹੈ, ਅਨੰਦਪੁਰ ਸਾਹਿਬ ਦੀ ਗੱਲ ਜ਼ਰੂਰ ਆਉਂਦੀ ਹੈ। ਸਾਧ ਸੰਗਤ, ਅਨੰਦਪੁਰ ਸਾਹਿਬ ਦੇ ਕਿਲ੍ਹਾ ਛੱਡਣ ਦੀ ਗੱਲ ਜ਼ਰੂਰ ਯਾਦ ਆਉਂਦੀ ਹੈ। ਤੇ ਇੱਕ ਗੱਲ ਕਦੇ ਜ਼ਿਹਨ ਦੇ ਵਿੱਚ ਸੋਚਿਓ, ਇਕੱਲੇ ਬਹਿ ਕੇ, ਦਿਲ ਤੇ ਹੱਥ ਧਰ ਕੇ, ਕਿੱਡਾ ਵੱਡਾ ਜਿਗਰਾ ਹੋਏਗਾ ਪਾਤਸ਼ਾਹ ਦਾ, ਕਿੱਡਾ ਮਹਾਨ ਜਿਗਰਾ ਹੋਏਗਾ ਪਾਤਸ਼ਾਹ ਦਾ, ਕਿੱਡਾ ਵੱਡਾ ਸਬਰ ਹੋਏਗਾ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ, ਕਿੰਨਾ ਵੱਡਾ ਮਹਾਨ ਜੇਰਾ ਹੈ ਉਸ ਪਾਤਸ਼ਾਹ ਦਾ। ਸਾਧ ਸੰਗਤ, ਕਿੱਡਾ ਮਹਾਨ ਸਾਡਾ ਬਾਪੂ ਹੈ, ਜਿਹਨੇ ਕਿੰਨਾ ਕੁਛ ਸੁਣਿਆ, ਕਿੰਨਾ ਕੁਝ ਤਨ ਪਿੰਡੇ ਤੇ ਹੰਢਾਇਆ, ਕਿੰਨਾ ਕੁਝ ਸਾਡੇ ਬਾਪੂ ਨੇ ਕੀਤਾ। ਪਿਆਰਿਓ, ਅਸੀਂ ਉਹਦਾ ਦੇਣ ਨਹੀਂ ਦੇ ਸਕਦੇ, ਉਹਦਾ ਦੇਣ ਜਿਹੜਾ ਹੈ ਉਹ ਨਹੀਂ ਦਿੱਤਾ ਜਾ ਸਕਦਾ ਪਿਆਰਿਓ, ਬਿਲਕੁਲ ਵੀ ਨਹੀਂ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਚਾਰ ਲਖਤੇ ਜਿਗਰ, ਉਹਨਾਂ ਦੋ ਵੱਡਿਆਂ ਨੂੰ ਤੇ ਅੱਖਾਂ ਸਾਹਮਣੇ ਸ਼ਹੀਦ ਹੁੰਦਿਆਂ ਤੱਕਿਆ। ਪਿਆਰਿਓ, ਦੋ ਛੋਟਿਆਂ ਦੀ ਸਿਰਫ ਖਬਰ ਹੀ ਸੁਣੀ ਕਿ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਉਹਨਾਂ ਦਾ ਹਾਲ ਵੇਖਿਆ ਨਹੀਂ, ਅੱਖੀਂ ਡਿੱਠਾ ਨਹੀਂ, ਪਰ ਸੁਣਿਆ ਹੀ ਕਿ ਉਹਨਾਂ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ ਹੈ। ਧੰਨ ਹੈ ਗੁਰੂ, ਧੰਨ ਹੈ ਪਿਤਾ, ਧੰਨ ਨੇ ਉਹਦੇ ਲਾਲ, ਜਿਨ੍ਹਾਂ ਨੇ ਆਪਣੇ ਬਾਪ ਦੀ ਲਾਜ ਰੱਖੀ, ਆਪਣੇ ਗੁਰੂ ਪਿਤਾ ਦੀ ਲਾਜ ਰੱਖੀ। ਸਾਧ ਸੰਗਤ, ਸਾਹਿਬਜ਼ਾਦੇ, ਆਪਾਂ ਉਹਨਾਂ ਨਾਲ ਬਾਬਾ ਸ਼ਬਦ ਵਰਤਦੇ ਹਾਂ, ਬਾਬਾ ਸ਼ਬਦ ਕਮਾਈਦਾ। ਅੱਜ ਕੱਲ੍ਹ ਤੇ ਆਪਾਂ ਜਣੇ ਖਣੇ ਦੇ ਨਾਮ ਨਾਲ ਬਾਬਾ ਲਾਈ ਫਿਰਦੇ ਹਾਂ, ਫਲਾਨੇ ਬਾਬਾ ਜੀ, ਢਿਕੜੇ ਬਾਬਾ ਜੀ। ਬਾਬਾ ਸ਼ਬਦ ਕਮਾਈ ਦਾ ਨਾਮ ਹੈ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਇਹ ਉਹਨਾਂ ਦੀ ਕਮਾਈ ਹੈ, ਆਪਣੇ ਪਿਤਾ ਦੀ ਲਾਜ ਰੱਖੀ। ਮੈਂ ਅੱਜ ਦੇ ਸਮੇਂ ਦੀ ਗੱਲ ਕਰ ਦੇਵਾਂ, ਇੱਕ ਅੱਜ ਵਾਲੇ ਪੁੱਤਰ ਨੇ ਆਪਣੇ ਪਿਤਾ ਦੀ ਲਾਜ ਰੱਖਣ ਦੀ ਗੱਲ ਦੂਰ ਦੀ ਗੱਲ ਰਹੀ, ਆਪਣੇ ਪਿਤਾ ਦੀ ਸ਼ਰਮ ਤੱਕ ਵੀ ਨਹੀਂ ਕਰਦੇ। ਆਪਣੇ ਪਿਤਾ ਦੀ ਸ਼ਰਮ ਹਯਾ ਹੈ ਹੀ ਨਹੀਂ। ਇੱਕ ਸਾਡੇ ਸਾਹਿਬਜ਼ਾਦੇ ਸੀ ਜਿਨ੍ਹਾਂ ਨੇ ਆਪਣੇ ਗੁਰੂ ਪਿਤਾ ਦੇ ਕਹਿਣੇ ਦੇ ਵਿੱਚ ਰਹਿ ਕੇ ਜ਼ਾਲਮਾਂ ਤੋਂ ਵੀ ਈਨ ਮਨਵਾ ਦਿੱਤੀ ਕਿ ਅਸੀਂ ਉਸ ਗੁਰੂ ਗੋਬਿੰਦ ਦੇ ਪੁੱਤਰ ਹਾਂ, ਝੁਕਾਂਗੇ ਨਹੀਂ। ਮਾਰ ਦਿਓ, ਪੋਰੀ ਪੋਰੀ ਕੱਟ ਦਿਓ, ਪਰ ਝੁਕਾਂਗੇ ਨਹੀਂ। ਈਨ ਨਹੀਂ ਛੱਡੀ, ਈਨ ਨਹੀਂ ਮੰਨੀ, ਆਪਣਾ ਈਮਾਨ ਨਹੀਂ ਡੁਲਾਇਆ। ਕਿੱਡਾ ਵੱਡਾ ਸਿਦਕ ਹੋਏਗਾ, ਕਿੰਨਾ ਵੱਡਾ ਸਿਦਕ ਹੈ ਉਸ ਕਲਗੀਆਂ ਵਾਲੇ ਦੇ ਪੁੱਤਰਾਂ ਦਾ। ਪਿਆਰਿਓ, ਅਸੀਂ ਵੀ ਪਾਤਸ਼ਾਹ ਨੇ ਆਪਣੇ ਚਾਰ ਪੁੱਤਰ ਕੌਮ ਤੋਂ ਵਾਰੇ। ਜਦੋਂ ਮਾਤਾ ਸਾਹਿਬ ਕੌਰ ਸਾਹਿਬ ਦੇਵਾ ਜੀ, ਮਾਤਾ ਸੁੰਦਰੀ ਜੀ ਆ ਕੇ ਦਮਦਮਾ ਸਾਹਿਬ ਦੀ ਧਰਤੀ ਤੇ ਪੁੱਛਦੀਆਂ ਨੇ, ਪਾਤਸ਼ਾਹ ਲਾਲ ਕਿੱਥੇ ਆ? ਚਾਰ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਦੇਖੋ ਵਿੱਚ ਹੀ ਨੇ, ਤੁਹਾਨੂੰ ਨਜ਼ਰ ਆਉਣਗੇ, ਤੁਸੀਂ ਵੇਖੋ ਸਹੀ। ਪਰ ਪਿਆਰਿਓ, ਦੁਬਾਰਾ ਕਿਹਾ ਕਿ ਪਾਤਸ਼ਾਹ ਨਜ਼ਰ ਨਹੀਂ ਆ ਰਹੇ। ਪਾਤਸ਼ਾਹ ਕਹਿੰਦੇ ਨੇ ਦੁਬਾਰਾ ਵੇਖੋ। ਪਾਤਸ਼ਾਹ ਨੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਕਿਹਨੂੰ ਕਿਹਾ? ਸਾਨੂੰ ਕਿਹਾ। ਹੁਣ ਦੇਖੋ, ਸੋਚੋ ਜਰਾ ਇੱਕ ਵਾਰੀ, ਸਾਨੂੰ ਕਿਹਾ, ਅਸੀਂ ਕਿੰਨੇ ਹਜ਼ਾਰ ਆ? ਅਸੀਂ ਜੀਵਤ ਆ। ਗੁਰੂ ਨੇ ਚਾਰ ਵਾਰੇ ਤੇ ਸਾਡੇ ਵੱਲ ਹੱਥ ਕਰਕੇ ਗਏ, ਇਹ ਮੇਰੇ ਪੁੱਤਰ ਨੇ, ਜੀਵਤ ਨੇ, ਮੈਨੂੰ ਖੁਸ਼ੀ ਆ, ਇਹ ਜੀਵਤ ਨੇ, ਮੈਨੂੰ ਖੁਸ਼ੀ ਆ ਇਸ ਚੀਜ਼ ਦੀ ਵੀ ਇਹ ਜੀਵਤ ਨੇ। ਹੁਣ ਜ਼ਰਾ ਆਪ ਸੋਚੋ ਵੀ ਪਾਤਸ਼ਾਹ ਨੇ ਕਿੱਡਾ ਮਾਣ ਕਰਕੇ ਇਹ ਗੱਲ ਕਹੀ ਹੋਏਗੀ, ਕਿੱਡੀ ਵੱਡੀ ਗੱਲ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਕਹੀ, ਸਾਡੇ ਵੱਲ ਮਾਣ ਕਰਕੇ ਮੇਰੇ ਪਾਤਸ਼ਾਹ ਨੇ ਇਹ ਗੱਲ ਕਹੀ, ਕਿੱਡੀ ਮਹਾਨ ਗੱਲ ਆ। ਸੋ ਸਾਧ ਸੰਗਤ, ਅਸੀਂ ਕਿਉਂ ਨਹੀਂ ਸਮਝੇ? ਖੈਰ, ਮੈਂ ਜਿਹੜੀਆਂ ਬੇਨਤੀਆਂ ਕਰ ਰਿਹਾ ਸੀ ਕਿ ਸੋਚਿਓ ਜ਼ਰਾ ਇੱਕ ਵਾਰ, ਵਿਚਾਰਿਓ ਜ਼ਰਾ ਇੱਕ ਵਾਰ, ਕਿੱਡਾ ਵੱਡਾ ਜਿਗਰਾ ਹੋਏਗਾ ਉਸ ਕਲਗੀਆਂ ਵਾਲੇ ਦਾ ਜਿਹਨੇ ਐਡੀ ਵੱਡੀ ਸਾਡੇ ਤੇ ਆਸ ਰੱਖੀ। ਪਰ ਅਸੀਂ ਕੀ ਉਸ ਦੀਆਂ ਉਮੀਦਾਂ ਤੇ ਖਰੇ ਉਤਰੇ ਹਾਂ? ਆਪਣੇ ਆਪ ਤੋਂ ਪੁੱਛਿਓ, ਸ਼ੀਸ਼ੇ ਅੱਗੇ ਖੜੇ ਹੋ ਕੇ ਪੁੱਛਿਓ। ਗੱਲਾਂ ਬਹੁਤ ਨੇ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਖੈਰ, ਮੈਂ ਬੇਨਤੀ ਕਰ ਰਿਹਾ ਸੀ ਸਾਧ ਸੰਗਤ, ਜਿਹੜੇ ਵੀਰ ਭੈਣ ਗੁਰਦੁਆਰਾ ਜੜ ਪੱਟੀ ਸਾਹਿਬ ਗਏ ਹੋਏ ਨੇ, ਜਿੱਥੇ ਰਾਏ ਕੱਲੇ ਨੇ ਆ ਕੇ ਸਾਰੀ ਹੂਬਹੂ ਵਾਰਤਾ ਦੱਸੀ ਤੇ ਪਾਤਸ਼ਾਹ ਉੱਥੇ ਬੈਠੇ। ਤੇ ਪਿਆਰਿਓ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਬੈਠ ਕੇ ਫਿਰ ਇੱਕ ਡੀਲਾ ਪੁੱਟਿਆ ਤੀਰ ਦੀ ਨੋਕ ਨਾਲ ਤੇ ਕਹਿ ਦਿੱਤਾ, ਅੱਜ ਤੋਂ ਮੁਗਲੀਆ ਸਲਤਨਤ ਦੀ ਜਿਹੜੀ ਹੈ ਉਹ ਜੜ ਪੁੱਟੀ ਗਈ। ਸਾਧ ਸੰਗਤ, ਬਹੁਤੇ ਸਾਡੇ ਵੀਰ ਭੈਣ ਉਸ ਅਸਥਾਨ ਤੇ ਗਏ ਹੋਣਗੇ, ਜੇ ਨਹੀਂ ਗਏ ਤਾਂ ਜ਼ਰੂਰ ਜਾਇਓ। ਉਸ ਅਸਥਾਨ ਤੇ ਬੈਠ ਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ ਕਰਿਓ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਿਓ। ਉਸ ਅਸਥਾਨ ਤੇ ਬੈਠ ਕੇ ਪਾਠ ਕਰਿਓ, ਨਿਤਨੇਮ ਕਰਿਓ, 11 ਪਾਠ ਕਰਿਓ ਜਪਜੀ ਸਾਹਿਬ ਦੇ ਜਾਂ ਫਿਰ ਚੌਪਈ ਸਾਹਿਬ ਦੇ। ਪਿਆਰਿਓ, ਯਾਦ ਰੱਖਿਓ ਫਿਰ ਕਿਵੇਂ ਤੁਹਾਡਾ ਮਨ ਜਿਹੜਾ ਹੈ ਇੱਕ ਵਾਰੀ ਬਦਲੇਗਾ, ਇੱਕ ਵਾਰੀ ਚੇਂਜ ਹੋਏਗਾ। ਮਨ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਆਉਣਗੀਆਂ ਤੇ ਜੋ ਸ਼ਾਇਦ ਅਸੀਂ ਮਿਸ ਕਰ ਚੁੱਕੇ ਹਾਂ, ਜਿਨ੍ਹਾਂ ਦੀ ਸ਼ਾਇਦ ਜ਼ਰੂਰਤ ਹੈ। ਪਿਆਰਿਓ, ਸੋਚੋ ਜਰਾ ਇੱਕ ਵਾਰੀ ਕਿੰਨਾ ਉਹ ਵੱਡਾ ਅਸਥਾਨ ਹੈ ਪਿਆਰਿਓ, ਸਾਨੂੰ ਉੱਥੇ ਜਾਣਾ ਚਾਹੀਦਾ ਹੈ। ਉੱਥੇ ਜਿਹੜਾ ਬੈਠ ਕੇ ਪਾਠ ਕਰੇਗਾ, ਸੱਚਮੁੱਚ ਉਹਦੇ ਦੁੱਖਾਂ ਦੀ ਜੜ ਪੱਟੀ ਜਾਏਗੀ। ਪਿਆਰਿਓ, ਉਸ ਅਸਥਾਨ ਤੇ ਸਾਨੂੰ ਜ਼ਰੂਰ ਜਾਣਾ ਚਾਹੀਦਾ ਹੈ। ਉਸ ਅਸਥਾਨ ਤੇ ਜਾ ਕੇ ਸਾਨੂੰ ਮੱਥਾ ਟੇਕਣਾ ਚਾਹੀਦਾ ਹੈ। ਜ਼ਰੂਰ ਜਾ ਕੇ ਉਸ ਅਸਥਾਨ ਤੇ ਮੱਥਾ ਟੇਕੀਏ, ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੀਏ ਸਾਧ ਸੰਗਤ, ਤੇ ਜਾ ਕੇ ਆਪਣੇ ਆਪ ਦਾ ਜਿਹੜਾ ਫਰਜ਼ ਹੈ ਉਹ ਨਿਭਾਈਏ। ਜਿੱਥੇ ਬੈਠ ਕੇ ਸੱਚੇ ਪਾਤਸ਼ਾਹ ਨੇ ਮੁਗਲੀਆ ਸਲਤਨਤ ਦੀ ਜੜ ਪੱਟ ਦਿੱਤੀ ਤੇ ਉੱਥੇ ਬੈਠ ਕੇ ਅਸੀਂ ਜੇ ਪਾਠ ਕਰਾਂਗੇ, ਯਾਦ ਕਰਾਂਗੇ ਗੁਰੂ ਨੂੰ, ਤੇ ਸਾਡੇ ਦੁੱਖਾਂ ਦੀ ਜੜ ਕਿਉਂ ਨਹੀਂ ਪੱਟੀ ਜਾਏਗੀ। ਪਿਆਰਿਓ, ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਏਡੇ ਮਹਾਨ ਨੇ ਪਿਆਰਿਓ, ਜਿਨ੍ਹਾਂ ਨੇ ਸਾਡੇ ਤੇ ਮਾਣ ਕਰਕੇ ਏਡੀ ਗੱਲ ਕਹਿ ਦਿੱਤੀ। ਪਿਆਰਿਓ, ਸਾਡੀ ਗੱਲ ਉਹਨਾਂ ਤੱਕ ਨਹੀਂ ਪਹੁੰਚੇਗੀ? ਜ਼ਰਾ ਇੱਕ ਵਾਰੀ ਸੋਚਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ।